ਅਫਰੀਕੀ ਦੇਸ਼ ਦੱਖਣੀ ਸੁਡਾਨ 'ਚ ਫਸੇ ਭਾਰਤੀਆਂ ਨੂੰ ਏਅਰਲਿਫਟ ਕਰਕੇ ਹਵਾਈ ਸੈਨਾ ਦਾ ਪਹਿਲਾ ਜਹਾਜ਼ ਭਾਰਤ ਪਹੁੰਚਿਆ। ਇੱਕ ਸੌ ਅਠਵੰਜਾ ਭਾਰਤੀਆਂ ਨੂੰ ਲਿਆਂਦਾ ਗਿਆ ਵਾਪਸ। ਦੱਖਣੀ ਸੁਡਾਨ 'ਚ ਰਹਿੰਦੇ ਛੇ ਸੌ ਭਾਰਤੀਆਂ 'ਚੋਂ ਤਿੰਨ ਸੌ ਨੇ ਦੇਸ਼ ਪਰਤਣ ਦੀ ਇੱਛਾ ਕੀਤੀ ਸੀ ਜ਼ਾਹਿਰ। ਦੱਖਣੀ ਸੁਡਾਨ 'ਚ ਚੱਲ ਰਹੇ ਗ੍ਰਹਿ ਯੁੱਧ ਕਾਰਨ ਉੱਥੇ ਫਸੇ ਭਾਰਤੀਆਂ ਨੂੰ ਏਅਰਲਿਫਟ ਕਰਨ ਲਈ ਵਿਦੇਸ਼ ਰਾਜ ਮੰਤਰੀ ਵੀ ਕੇ ਸਿੰਘ ਦੀ ਅਗਵਾਈ 'ਚ ਚੱਲ ਰਿਹਾ ਆਪਰੇਸ਼ਨ ਸੰਕਟ ਮੋਚਨ। ਕਸ਼ਮੀਰ ਘਾਟੀ 'ਚ ਵੱਖਵਾਦੀਆਂ ਦੇ ਬੰਦ ਦਾ ਅੱਜ ਆਖਰੀ ਦਿਨ। ਸ਼ੁੱਕਰਵਾਰ ਹੋਣ ਕਾਰਨ ਨਮਾਜ਼ ਅਦਾ ਕਰਨ ਬਾਅਦ ਵੱਖਵਾਦੀਆਂ ਵੱਲੋਂ ਵਿਰੋਧ ਪ੍ਰਦਰਸ਼ਨ ਦੀ ਚੇਤਾਵਨੀ ਕਾਰਨ ਘਾਟੀ 'ਚ ਹਿੰਸਾ ਵਧਣ ਦਾ ਖਦਸ਼ਾ। ਹਿਜ਼ਬੁਲ ਮੁਜਾਹਿਦੀਨ ਦੇ ਕਮਾਂਡਰ ਬੁਰਹਾਨ ਵਾਨੀ ਦੀ ਮੌਤ ਤੋਂ ਬਾਅਦ ਭੜਕੀ ਹਿੰਸਾ 'ਚ ਹੁਣ ਤੱਕ ਸੈਂਤੀ ਲੋਕਾਂ ਦੀ ਮੌਤ, ਤਿੰਨ ਸੌ ਦੇ ਕਰੀਬ ਜ਼ਖਮੀ। ਅਨੰਤਨਾਗ, ਪੁਲਵਾਮਾ, ਕੁਲਗਾਮ, ਸ਼ੋਪੀਆਂ ਤੇ ਸ਼੍ਰੀਨਗਰ ਦੇ ਅੱਠ ਥਾਣਾ ਇਲਾਕਿਆਂ 'ਚ ਕਰਫਿਊ ਬਰਕਰਾਰ। ਪਟਿਆਲਾ ਪੁਲਿਸ ਨੇ ਉੱਨੀ ਸਾਲਾ ਘਰੇਲੂ ਨੌਕਰ ਦੇ ਕਤਲ ਦੇ ਇਲਜ਼ਾਮ ਹੇਠ ਉਸ ਦੇ ਮਾਲਕ ਮਾਲਕਨ ਸਮੇਤ ਪੰਜ ਲੋਕਾਂ ਨੂੰ ਕੀਤਾ ਗ੍ਰਿਫਤਾਰ। ਪੁਲਿਸ ਮੁਤਾਬਕ ਮੁੱਖ ਮੁਲਜ਼ਮ ਮਧੁਰਜੀਤ ਨੂੰ ਨੌਕਰ ਅਨੂਪ ਕੁਮਾਰ ਦੇ ਉਸ ਦੀ ਪਤਨੀ ਨਾਲ ਨਾਜਾਇਜ਼ ਸਬੰਧ ਹੋਣ ਦਾ ਸੀ ਸ਼ੱਕ। ਸ਼ਰਾਬ ਦੇ ਨਸ਼ੇ 'ਚ ਅਨੂਪ ਨੂੰ ਮਾਰੀ ਗੋਲੀ, ਫਿਰ ਪਹਿਲਾਂ ਲਾਸ਼ ਨੂੰ ਖਾਲੀ ਪਲਾਟ 'ਚ ਦੱਬਿਆ ਤੇ ਬਾਅਦ ਵਿੱਚ ਭਾਖੜਾ ਨਹਿਰ 'ਚ ਸੁੱਟ ਕੇ ਕੀਤੀ ਸਬੂਤ ਮਿਟਾਉਣ ਦੀ ਕੋਸ਼ਿਸ਼। ਫਰਾਂਸ ਦੇ ਸ਼ਹਿਰ ਨੀਸ ਵਿੱਚ ਵੱਡਾ ਅੱਤਵਾਦੀ ਹਮਲਾ, ਅੱਸੀ ਲੋਕਾਂ ਦੀ ਮੌਤ, ਮ੍ਰਿਤਕਾਂ ਦੀ ਗਿਣਤੀ ਵਧਣ ਦਾ ਖਦਸ਼ਾ। ਨੈਸ਼ਨਲ ਡੇ ਮੌਕੇ ਆਤਿਸ਼ਬਾਜ਼ੀ ਕਰਨ ਲਈ ਇੱਕ ਰਿਜ਼ੋਰਟ ਵਿੱਚ ਜੁੜੇ ਇੱਕ ਸੌ ਸਤਾਨਵੇਂ ਲੋਕਾਂ ਨੂੰ ਹਥਿਆਰਾਂ ਨਾਲ ਭਰੇ ਟਰੱਕ ਨੇ ਕੁਚਲਿਆ। ਫਰਾਂਸ ਦੇ ਹੀ ਨਾਗਰਿਕ ਟਰੱਕ ਡਰਾਈਵਰ ਨੂੰ ਪੁਲਿਸ ਨੇ ਕੀਤਾ ਢੇਰ। ਟਰੱਕ 'ਚੋਂ ਭਾਰੀ ਮਾਤਰਾ 'ਚ ਅਸਲਾ ਬਰਾਮਦ। ਫਰਾਂਸ ਦੇ ਰਾਸ਼ਟਰਪਤੀ ਫਰਾਂਸਵਾ ਓਲਾਂਦ ਨੇ ਕਰਾਰਿਆ ਅੱਤਵਾਦੀ ਹਮਲਾ। ਵੈਸਟ ਇੰਡੀਜ਼ ਦੌਰੇ ਤੇ ਗਈ ਟੀਮ ਇੰਡੀਆ ਦੂਜੇ ਅਭਿਆਸ ਮੈਚ ਦੇ ਪਹਿਲੇ ਦਿਨ ਰਹੀ ਹਿੱਟ। ਫਿਰਕੀ ਗੇਂਦਬਾਜ਼ਾਂ ਨੇ ਕੀਤਾ ਕਮਾਲ। ਅਸ਼ਵਿਨ ਤੇ ਜਡੇਜਾ ਨੇ ਤਿੰਨ ਤਿੰਨ ਵਿਕਟਾਂ ਹਾਸਲ ਕਰਕੇ W I C B president ਇਲੈਵਨ ਨੂੰ ਇੱਕ ਸੌ ਅੱਸੀ ਰਨ ਤੇ ਕੀਤਾ ਢੇਰ। ਪਹਿਲੇ ਦਿਨ ਦੀ ਖੇਡ ਖਤਮ ਹੋਣ ਤੱਕ ਬੱਲੇਬਾਜ਼ੀ ਕਰਦਿਆਂ ਤਿੰਨ ਵਿਕਟਾਂ ਗਵਾ ਕੇ ਬਣਾਏ ਤਰਾਨਵੇਂ ਰਨ।